ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਅੱਜ ਦੀ ਵੀਡੀਓ 'ਚ। 11 ਵੱਜ ਗਏ ਅੱਜ, ਉੱਧਰ ਹਰਸ਼ ਵੀ ਰੰਗ ਨਹੀਂ ਟਾਈਮ ਲੱਗ ਗਿਆ। ਹੁਣ ਚੱਲੀਏ ਮੈਂ ਕਿਹਾ ਕਣਕ ਬੀਜਣ, ਬੀਜ ਆਈਏ ਜਿਹੜਾ ਬਾਇਆ ਬਤਾ ਉਦਣ, ਨਾਲੇ ਪਹੀ ਸਵਾਰ ਦਈਏ, ਐਨ ਵਧੀਆ ਬਣਾ ਦਈਏ ਰੂਟਾਵੇਟਰ ਗੱਲ।
ਹਾਂਜੀ। ਠੀਕ ਹੈ ਜੀ।
ਹੁੱਕ ਹੱਕ ਖੋਲ ਕੇ ਜੀ ਉਧਰ ਰੂਟਾਵੇਟਰ ਪਾ ਲਾ ਤਾਏ ਵਾਲਾ।
ਠੀਕ ਹੈ ਜੀ।
ਮੈਂ ਨਾਲੇ ਬੀਜ ਬੂਜ ਚੱਕ ਕੇ ਲਿਆਉਂਦਾ। ਕੱਲ ਦਾ ਦੇਖ ਲੈ ਬੱਦਲ ਕਿਹੜੇ ਹਿਸਾਬ ਗੱਲ ਹੋ ਗਏ ਤੇ ਕੱਲ ਸਾਰੀ ਦਿਹਾੜੀ ਬੱਦਲ ਰਹੇ।
ਹਾਂਜੀ।
ਐਂ ਲੱਗਦਾ ਤਾ ਬਈ ਧੁੱਪਾਂ ਨਿਕਲਣੀ ਹੋਣੀ। ਕੱਲ ਤਾਂ ਜਾਂ ਨਿਕਲੀ ਵੀ ਨਹੀਂ, ਅੱਜ ਵੀ ਮੈਨੂੰ ਐਂ ਤਾਂ ਮੈਂ ਕਿਹਾ ਵੀ ਕਿਤੇ ਉਹੀ ਕੰਮ ਨਾ ਹੋਵੇ, ਮੀਂਹ ਮੂੰਹ ਪੈ ਜਾਵੇ।
ਹਾਂਜੀ।
ਪਿਛਲੇ ਸਾਲ ਆਪਾਂ ਨੇ ਮੀਂਹ ਪੈਂਦੇ ਚ ਬੀਜੀ ਤੀ ਜਦ 23 ਤਰੀਕ ਨੂੰ, ਪਰ ਅੱਜ ਧੁੱਪਾਂ ਨਿਕਲ ਆਈ, ਦੇਖ ਲੈ ਰੱਬ ਦੇ ਰੰਗ।
ਮੀਂਹ ਪੈਂਦੇ ਜੇ ਬੀਜੀ ਦੀ।
ਬਾਕੀ ਮੌਸਮ ਤਾਂ ਸਾਫ਼ ਅੱਜ।
ਹਾਂਜੀ।
ਖੇਤ ਕਹੇ ਜਿਹਾ ਬਣ ਗਿਆ ਵਧੀਆ। ਮੈਂ ਤਾਂ ਪਰਸੋਂ ਦਾ ਗਿਆ ਵਾ ਉੱਧਰ, ਕੱਲ ਰਾਤ ਹੋ ਗਈ।
ਮੈਂ ਵੀ ਨਹੀਂ ਗਿਆ।
ਕੱਖ ਵੱਢ ਕੇ ਨਹੀਂ ਲਿਆ?
ਕੱਖ ਤਾਂ ਮੈਂ ਵੱਢ ਲਿਆ ਤਾ ਜੀ ਕੱਲ।
ਫੇਰ?
ਮੈਂ ਇੰਨਾ ਧਿਆਨ ਨਹੀਂ ਦਿੱਤਾ ਉਧਰ ਨੂੰ, ਫਿਰ ਮੈਂ ਸਿੱਧਾ ਹੀ ਚਲੇ ਗਿਆ। ਮੈਂ ਜਵੀ ਉਹ ਵੱਢ ਲਿਆ ਨਾ ਫਿਰ।
ਅੱਛਾ।
ਬਰਸੀਨ ਨਹੀਂ ਵੱਢਣ ਗਿਆ।
ਹੁੱਕ ਖੋਲ ਦਈਏ ਆ।
ਹਾਂਜੀ।
ਆਹ ਹੁੱਕ ਖੋਲਣੇ ਦੀ ਵੀ ਪੰਗੇ ਹੀ ਆ।
ਹੋਰ ਜੀ।
ਹੈਂ?
ਇਹ ਵੀ ਖੋਲਣੀ ਪੈਂਦੀ ਆ।
ਕਰੇ ਗਿਆ ਵਜਨ ਥੋੜਾ ਹੋਵੇ ਖੋਲ ਵੀ ਲਵੇ, ਮਾਰ ਚੱਕ ਕੇ ਗਿਆ।
ਹਜੇ ਪੁਰਾਣੀ ਹਲਕੀ ਦੀ ਇਹਦੇ ਨਾਲ ਵੀ, ਉਹ ਵੀ ਤਾਂ ਵੀ 22-23 ਕਿਲੋ ਦੀ ਤੀ ਉਹ। ਇਹ ਉਹਦੇ ਨਾਲ ਵੀ ਵੱਧ ਗਈ।
ਚੱਲ ਕੋਈ ਨਹੀਂ।
ਚਲੋ ਖੋਲਦੇ ਆ। ਬਾਬਾ ਜੀ ਦੇਖ ਲਓ ਬਾਤਾ ਇੱਕ ਵਾਰੀ।
ਹਾਂ ਜੀ, ਸਤਿ ਸ੍ਰੀ ਅਕਾਲ।
ਲਓ ਬੁਲਾ ਦੋ ਹੈ।
ਸਤਿ ਸ੍ਰੀ ਅਕਾਲ।
ਹਾਂਜੀ ਹਾਂਜੀ। ਮੈਂ ਕਿਹਾ ਬਾਤਾ ਇੱਕ ਵਾਰੀ।
ਹਾਂ ਹਾਂ ਹਾਂ, ਐਨ ਬਣ ਗਿਆ।
ਐਨ ਬਣ ਗਿਆ।
ਹਾਂ।
ਪਹੀ ਵੀ ਬਾਤੀ ਇੱਧਰ, ਇੱਧਰ ਲੀਹ ਵੀ ਬਣਾ ਲਈ।
ਪਹੀ ਪਹੀ ਤਾਂ ਹੁਣ ਇਹਦੇ ਪਰ ਆਤੂ ਆ ਵਿੱਚ ਜਿਹੜੀ ਫਸਾਈ ਹੈ ਕਿਤੇ ਨਿਕਲਣੀ ਉਹ।
ਇਹ ਤਾਂ ਖਾਲੀ ਹੋਏ ਨਹੀਂ ਹੁਣ।
ਤੇ ਟੋਚਨ ਪਾਉਣਾ ਪੈਣਾ ਤੈਨੂੰ।
ਲੈ ਹਾਂ ਜੀ, ਹੋਰ ਨਹੀਂ।
ਧੱਕਾ ਲਾ ਕੇ ਨਿਕਲ ਜੂਗੀ।
ਨਿਕਲ ਆਇਓ, ਨਿਕਲ ਜਣੀ।
ਅੱਛਾ।
ਦੋਏ ਥੈਲੇ ਆ।
ਕਾਹਦੇ?
ਇੱਕ ਜੂਰ ਉਹਦਾ ਡਾਏ ਦਾ ਉਹ ਪਾ ਦੇਣਾ, ਫਿਰ ਕਣਕ ਦਾ ਇਹਦਾ ਬੀਜ।
ਹਾਂ। ਆਹੋ ਫੇਰ।
ਬਹੁਤੇ ਬਾਅਦ ਤਾਂ ਖਾਲੀ ਤਾਂ ਨਿਕਲੇ ਜਾਣੀ।
ਔਖੀ ਨਿਕਲਦੀ ਹੈ।
ਕੱਢ ਦੇਣੀ, ਦੇਖਿਓ ਤੁਸੀਂ।
ਇਹਦੇ ਪਰ ਸੁਹਾਗਾ ਮਾਰ ਦੇ ਦੂਰਾ 30 ਦਾ।
ਠੀਕ ਹੈ ਜੀ।
ਇਹ ਪਰ ਮੈਂ ਕਹਿੰਦਾ 30 ਦਾ 14 ਸੁਹਾਗਾ ਮਾਰਦੀ ਆ ਹੈ। ਸੁਹਾਗਾ।
ਇਹ ਤਾਂ ਮਿੱਠੂ ਬਣ ਗਈ ਪਹੀ।
ਆ ਕਹਿੰਦੇ ਬੜਾ ਹੱਥ ਕਰਨਾ।
ਇਹ ਫਿਰ ਗਿਰਿਆ
ਗਿਰਿਆ ਪਤਾ ਪਹੀ ਚ।
ਅੱਛਾ ਅੱਛਾ।
ਪਿਆ ਤਾਂ
ਗਿੱਲਾ ਖੇਤ ਆ ਨਾ।
ਖੇਤ ਗਿੱਲਾ ਥੋੜਾ ਜਿਹਾ।
ਬਹੁਤ ਗਿੱਲਾ ਤਾਂ।
ਹੁਣ ਸੁੱਕਣਾ ਵੀ ਨਹੀਂ, ਹੁਣ ਕੋਈ ਧੁੱਪ ਧੱਪ ਨਿਕਲ ਪਊ।
ਪਹੀ ਠੀਕ ਆ ਹੁਣ?
ਇਹੀ ਤਾਂ ਹੁਣ ਟਰਾਲਾ ਕੱਢੇ ਤਾਂ ਪਤਾ ਲੱਗੂ ਵੀ ਠੀਕ ਹੈ ਕਿ ਨਹੀਂ।
ਸੁਹਾਗਾ ਵੱਜੂਗਾ।
ਆ ਵੀ ਬਾਤ ਇੱਧਰ ਨੂੰ ਉਹ ਜਿੱਥੇ ਦੁੱਧੋਂ ਲੱਦ ਕੇ ਲਿਆਉਣੀ ਆ।
ਕਾਸ ਹੋਣੀ ਹੈ।
ਹੈਂ?
ਤੂੰ ਐ ਕਰੀ,
ਸੁਹਾਗੇ ਨਾਲ ਕਾਸ ਹੋ ਜਾਣੀ।
ਸੁਹਾਗਾ ਮਾਰਨਾ ਵਾ।
ਸੁਹਾਗਾ ਮਾਰ ਕੇ ਫਿਰ ਟਰਾਲਾ ਘੁਮਾ ਦੇ ਬਾਈਕ ਖਾਲੀ ਖਾਲੀ।
ਲੋੜ ਹੀ ਨਹੀਂ। ਜਦ ਸੁਹਾਗਾ ਵੱਜ ਗਿਆ ਨਾ, ਬਾਈ ਟੋਏ ਦੀ ਨਿਗਾਹ ਰੱਖੀ ਸਾਨੂੰ।
ਹਾਂ,
ਠੀਕ ਹੈ ਜੀ।
ਨਾ ਤਿੰਨ ਚਾਰ ਵਾਰੀ ਇੱਕ ਹੋਰ ਵੀ ਹੈ, ਤੈਨੂੰ ਦੱਸਦਾ, ਤਿੰਨ ਚਾਰ ਵਾਰੀ ਖਾਲੀ ਇੱਧਰ ਤੇ ਲੈ ਜਾ, ਉੱਧਰ ਲੈ ਜਾ, ਇਹਨ ਬਣ ਜਾਣਾ ਤਾਂ।
ਨਾ ਨਾ, ਆਹੀ ਬਹੁਤ ਆ, ਸੁਹਾਗਾ ਹੀ ਬਹੁਤ ਟਾਈਟ ਕਰ ਦਿੰਦਾ।
ਗਿੱਲਾ ਖੇਤ ਫਿਰ ਵੀ ਹੈ ਨਾ।
ਆਹ ਇਹਦੀ ਗੱਲ ਕਰਦਾ।
ਆਹ ਤਾਂ ਠੀਕ ਆ, ਚੱਲ ਕੋਈ ਨਹੀਂ। ਕਣਕ ਆਪਾਂ ਕਿਹੜਾ ਸੁਹਾਗਾ ਮਾਰਨਾ,
ਇਹ ਤਾਂ ਹੋ ਜਾਣਾ।
ਆਹੋ। ਰੂਟਾਵੇਟਰ ਨਾਲ,
ਛਿੱਟਾ ਦੇ ਕੇ ਵਾਹ ਕੇ ਬਸ।
ਰੂਟਾਵੇਟਰ ਵਾਲੀ ਛੇਤੀ ਜੰਮ ਜਾਂਦੀ ਆ।
ਇੱਧਰ ਜਿੱਧਰ ਥੋੜਾ ਛੌੜਾ ਬੂਟਿਆਂ ਦਾ, ਇੱਧਰ ਡਲੇ ਜੇ ਥੋੜੇ ਜੇ, ਉਹ ਪਰਲੇ ਪਾਸੇ ਠੀਕ ਆ, ਉਧਰ ਭੁਰਭੁਰਾ ਜਾ।
ਹਾਂ,
ਮੈਂ ਇੱਧਰ ਵੀ
ਫਿਰ ਵੀ ਦਿਹਾੜੀ ਦੋ ਦੋ ਦਿਹਾੜੀਆਂ ਲੰਘ ਗਈਆਂ ਮੈਂ ਕਹਿੰਦਾ।
ਨਾਲੇ ਦੋ ਦਿਖਾਤੀਆਂ, ਕੱਲ ਦੀ ਦਿਹਾੜੀ ਵੀ ਲੰਘ ਗਈ,
ਹਾਂ,
ਪਰਸੋਂ ਦੀ ਵੀ ਲੰਘ ਗਈ।
ਪਰਸੋਂ ਦੀ ਵੀ ਲੰਘ ਗਈ, ਦੇਖ ਲੈ।
ਜ਼ਿਆਦਾ ਗਿੱਲਾ ਹੁੰਦਾ ਤਾਂ ਕਰਕੇ ਹੋ ਗਿਆ।
ਆਹੋ ਆ ਗਿੱਲੇ ਦਾ ਊਂ ਸਾਲੀ ਕਈ ਵਾਰ।
ਹਾਂ, ਪਾਣੀ ਲੱਗਿਆ ਉਦੋਂ ਤਾਂ ਹੀ ਤਾਂ ਵਿੱਚ ਉੱਥੇ ਤਾਂ ਹੀ ਗੜ ਗਿਆ ਉਹ ਟਰੈਕਟਰ। ਉਹ ਪਿਆ ਪਿਆ ਤਾਂ ਪਾਣੀ ਜਿਹੜਾ ਉਹ ਆਇਆ ਹੋਇਆ ਵਿੱਚ।
ਹੁਣ ਉਹਦੇ ਪਹੀ ਚ ਜਿਵੇਂ ਕਿ ਰੇੜੀ ਉੱਥੇ ਤਾਂ ਕਹਿਣ ਗਿੱਲ ਦਿਖਦੀ ਸੜਕ ਪਹੀ ਚ, ਉਹਦੇ ਉੱਪਰ ਗਿੱਲ ਨਹੀਂ ਹੈਗੀ, ਜਿਹੜਾ ਸੁੱਕੀ ਪਈ ਉੱਪਰ ਦੀ, ਉੱਥੇ ਤੱਕ ਪਾਣੀ ਨਹੀਂ ਪੁੱਜਿਆ।
ਗਿੱਲੀ ਸੁੱਕੀ ਪਈ ਹੈ।
ਲਾ ਖਿੱਚਦਾ।
ਸਲਾਬ ਖਿੱਚੀ ਵੀ ਆ। ਇੱਕ ਹੈ ਰੇਤਲੀ ਜੀ ਆਹ ਜਿਹੜਾ ਭਰਤ ਪਾਇਆ ਵਾ।
ਹਾਂ,
ਵੋਟ ਪਾਏ।
ਵੋਟ ਹਜੇ ਕਿੱਥੇ ਟਾਈਮ ਆ, ਕਣਕ ਬੀਜ ਕੇ ਜਾਉਂਗੇ ਵੋਟ ਪਾਉਣ।
ਮੈਂ ਤਾਂ
ਪਏ ਆ।
ਬਾਬਾ ਜੀ ਤਾਂ ਜਾਇਆ ਏ।
ਮੈਂ ਤਾਂ ਨਹੀਂ ਗਿਆ।
ਅਸੀਂ ਤਾਂ ਹੁਣ ਕਣਕ ਬੀਜ ਕੇ ਆ।
ਵਿਹਲੇ ਪਿਆ ਉੱਥੇ, ਕੋਈ ਹੈ ਉਹ ਨਹੀਂ, ਹੈ ਉਹ ਨਹੀਂ, ਕੋਈ ਹੁੰਦਾ ਹੀ ਨਹੀਂ, ਵਿਹਲੇ ਪਿਆ।
ਤਾਂ ਅਸੀਂ ਐ ਨਹੀਂ ਜਾਂਦੇ ਘਰੇ।
1 ਵੱਜ ਗਿਆ, ਕਰੀਏ ਯਾਰ,
ਲੋਕ ਜਾ ਪਾਉਣਾ ਜਾਣਾ ਵੀ ਨਹੀਂ ਚਾਹੁੰਦੇ।
ਹਾਂ,
ਟਾਈਮ ਹੀ ਨਹੀਂ ਲੱਗਿਆ ਤੇਰੇ ਤੇ ਸਾਹਮਣੇ।
ਹਾਂ,
ਸਵੇਰੇ ਉੱਠੇ, ਉੱਧਰ ਲੰਘ ਗਏ, ਉੱਧਰ ਤੇ ਆਏ, ਬਾਹੁਣ ਆ ਗਿਆ। ਮੈਂ ਕਿਹਾ ਪਹਿਲਾਂ ਬਾਹ ਕੇ ਕੱਖ ਵੱਢ ਕੇ ਲਿਆ ਕੇ ਵਿਹਲੇ ਹੋ ਜਾਈਏ।
ਸ਼ਾਮ ਨੂੰ
ਹੁਣ ਅੱਜ ਜਵੀ ਵੱਢਣੀ ਕਿ ਬਰਸੀਨ ਜੀ?
ਜਵੀ ਖੜੀ ਆ, ਉਹ ਜਵੀ ਵੱਢ ਲੈਨੇ ਫਿਰ।
ਜਵੀ ਮੈਂ ਕਹਿੰਦਾ ਨਵੇੜ ਦਿੰਦੇ ਅੱਜ। ਠੀਕ ਹੈ ਜੀ।
ਮੈਂ ਇਹਨੂੰ ਬੀਜਦਾ, ਬਰਸੀਨ ਵੀ ਲੈ ਜਾਵਾਂਗੇ, ਹਰਿਆਈ ਵਧਾ ਦੇ ਥੋੜੀ ਹੁਣ, ਆਗ ਬਹੁਤ ਲੱਗਦੇ ਯਾਰ।
ਹਾਂਜੀ, ਠੀਕ ਹੈ। ਅੱਜ ਸਾਰੀ ਉਹ ਜਵੀ ਵੱਢ ਲਿਆਉਂਗਾ। ਹੁਣ ਜਾ ਹੀ ਰਹਿ ਗਿਆ ਬਾ ਇੱਕ ਦਿਨ ਦੀ ਉਹ ਆ।
5 ਦਿਨ ਹੋ ਗਏ ਤੈਨੂੰ, ਮੈਂ ਕਹਿੰਦਾ ਤੂੰ ਕਹਿੰਦਾ ਥੋੜੀ ਜਿਹੀ ਖੜੀ ਆ।
ਨਾ ਮੈਂ ਬਰਸੀਨ ਨੂੰ ਵੱਢ ਲਾ ਲਿਆ ਤਾ,
ਉਹ ਵੀਰੇ ਬਰਸੀਨ ਲੈ ਗਏ 3 ਦਿਨ ਵਿੱਚ, ਨਹੀਂ 10 ਤਰੀਕ ਨੂੰ ਮੁੱਕ ਜਾਣੀ ਤੀ, ਫਿਰ ਮੈਂ ਵੱਢਣੇ
ਹਾਂ, ਫਿਰ ਇੱਕ ਦਿਹਾੜੀ 'ਚ ਵੱਢ ਲਿਆ।
ਬਰਸੀਨ ਨੂੰ ਵੱਢਾ
ਨਹੀਂ ਆਇਆ।
ਟਾਈਮ ਹੀ ਨਹੀਂ ਲੱਗਿਆ ਫਿਰ, ਉੱਧਰ ਦਾ ਟਾਈਮ ਨਹੀਂ ਲੱਗਿਆ।
ਲਾਤਾ ਤਾ ਮੈਂ।
ਨਾਲੇ ਕੱਲ ਵੱਢਦਾ ਫਿਰਦਾ ਤਾ।
ਕੱਲ ਮੈਂ ਇੱਕ ਦਿਨ ਤੇ ਵੱਢ ਲਿਆ ਤਾਂ ਆਪ ਲਈ ਇਕੱਲਾ ਤਾਂ ਮੈਂ।
ਇਹ ਇੱਕ ਦਿਨ ਤੇ ਵੱਢ ਲਿਆ ਤਾਂ ਫਿਰ
ਕਿੱਥੇ ਇੱਥੋਂ ਜਮੀ ਵੱਢ ਕੇ ਲਿਆਇਆ ਇਹਦਾ
ਜਵੀ।
ਹਾਂਜੀ।
ਚੱਲ ਫਿਰ ਤਾਂ ਠੀਕ ਹੈ।
ਹੋਰ
ਬਾਕੀ ਆ ਉਹ ਸੱਟ ਗਿਆ ਕਬੂਤਰਾਂ ਦੀ ਬਿੱਠਾਂ,
ਉਹ ਉੱਥੇ ਗਿਆ, ਪਤਾ ਨਹੀਂ ਮੈਂ ਵੀ ਦੇਖੀ ਨਾ ਕਿਆ ਚੀਜ਼ ਪਈ ਉੱਥੇ।
ਇਹ ਰੇ ਆ ਬਾਈ ਕਬੂਤਰ ਮੁਰਗੀਆਂ ਤੋਂ ਪਾਉਂਦੇ ਹੋਣਾ ਜੀ, ਤਾਂ ਹੀ ਗੰਨਾ ਨਿਕਲਦਾ ਹੈ।
ਰੇ ਪਾ ਗਿਆ ਕਬੂਤਰਾਂ ਦਾ।
ਰਾਜ ਪਤਾ ਲੱਗ ਗਿਆ ਉਹ, ਤਾਂ ਹੀ ਦੇ ਗੰਨਾ ਵਧੀਆ ਖੜਾ।
ਕੀ ਗੱਲ, ਉਹ ਉੱਥੇ ਹੱਸਣੇ ਉਹਦੇ ਘਰਾਂ ਦੇ ਉੱਥੇ ਸਬਜ਼ੀ ਸੁਬਜ਼ੀ ਲਾਉਣੀ।
ਇਹਨਾਂ ਨੇ ਜ਼ਿਆਦਾ ਗਰਮ ਹੁੰਦਾ ਇਹ
ਹਾਂ, ਕਬੂਤਰਾਂ ਦਾ ਰੇਹ ਪਾਉਂਦਾ ਹੈ।
ਇੱਥੇ ਸਿੱਟ ਗਿਆ ਹੈ, ਇੱਥੇ ਸਿੱਟ ਗਿਆ ਹੈ।
ਸਬਜ਼ੀਆਂ 'ਚ ਥੋੜਾ ਚੰਗਾ ਲੱਗਣਾ ਆ। ਮੈਨੂੰ ਕਹਿੰਦਾ ਕਿਹੜਾ ਖੇਤ ਵਿਹਲਾ, ਮੈਂ ਸੜ ਤੇ ਇੱਥੇ ਆ, ਮੈਂ ਮੱਕੀ
ਉਹ ਤਾਂ ਹੀ ਆਹੀ ਉਹ ਜਾਂਦਾ ਤਾਂ ਮੈਨੂੰ ਪੁੱਛਦਾ ਸੀ।
ਬੂਟਿਆਂ ਸਟਾਉਣਾ ਦਾ,
ਬੀਜਣੀ ਆ ਜਦ ਤੱਕ।
ਹੂੰ
ਬੂਟਿਆਂ ਸਟਾਉਣਾ ਦਾ
ਬੂਟੇ ਤਾਂ ਪਟਾ ਦੇਣੇ ਹੁਣ,
ਹੂੰ
ਤਾਂ ਗਾਹਾਂ ਨੂੰ ਤਾਂ ਜਾਨ ਪੈਂਦੀ ਹੋਰ।
ਗਾਹਾਂ ਨੂੰ ਗੰਨਾ ਬੀਜਣਾ, ਹੁਣ ਜਾਨ ਪਾ ਕੇ ਬੀਜੂਗੇ, ਦੇਸੀ ਰੇ ਪਾ ਕੇ ਘਰਾਂ ਜਿੰਨਾ ਹੈਗਾ
ਆ ਫਿਰ ਦੇਸੀ ਤੇ ਤਕੜਾ ਹੈ,
ਸਾਰਾ ਦੇਸੀ ਰੇ ਚ ਪਾ ਦੇਣਾ।
ਭਾਂਤ ਭਾਂਤ ਦਾ ਸਮਾਨ।
ਗੱਡੀ ਉੱਥੇ ਫਸ ਗਈ, ਆਈ ਹੋਈ ਹੈਗੀ ਸਰੇ।
ਕਿਹੜੀ
ਆਹੋ ਪਹੀ ਇੰਨੀ ਬੋਲੀ ਆ,
ਮੈਂ ਇਹਨੂੰ ਕਿਹਾ ਵੀ ਤੇਰੀ ਆਉਣੀ ਨਹੀਂ ਹੈਗੀ ਟੂਰ ਪਾ ਕੇ ਕੋਈ
ਵੀਰੇ ਨਾਲ ਟਰੋਜਨ ਪਾਉਣਾ ਉਹਦਾ
ਆ ਲਈ।
ਪਾ ਦੇ ਇਹਦੇ ਗੱਲ
ਗੱਡੀ ਨਾ ਗੱਡੀ ਦਾ ਵੀਰਾ ਕਹਿੰਦਾ।
ਪਿੱਛੇ ਬਹੁਤ ਉਹ ਆ ਨਰਮ ਬਹੁਤ ਆ, ਗਿੱਲੀ ਆ।
ਬਾਇਆ ਵਾ ਤਿੰਨ ਚਾਰ ਵਾਰੀ ਬਾਅਦ ਤਾਂ
ਹੂੰ
ਇਹ ਬਾਈ ਡਰਾਈਵਰ ਸਾਡਾ ਇੱਕ ਉਹ ਆ ਥੋੜਾ ਜਿਹਾ।
ਇਹਨੇ ਰੋਕ ਲਈ ਉੱਥੇ,
ਹਾਂ, ਪਿੱਛੇ ਤੇ ਤੇਜ਼ ਲਿਆਉਂਦਾ ਸਾਲੀ ਰੇੜੀ ਜਾ ਕੇ ਖੇਤ ਚ ਰੁਕਦੀ।
ਨਾ ਲੋੜੇ ਨਹੀਂ ਦੀ ਤਾਂ ਉੱਥੇ ਖੜਾ ਦੇਣੀ ਸੀ ਪਰਾਂ ਨੂੰ।
ਬਸ ਇਹ ਉਰੇ ਨੂੰ ਲਿਆਇਆ ਇਹ।
ਮੋਟਰ ਉਹ ਪਾਲੇ ਉੱਪਰ ਖੜਾ, ਤੈਨੂੰ ਪਤਾ ਤਾਂ ਹੈਗਾ ਵੀ ਲੰਘ ਜਾਣਾ।
ਮੈਨੂੰ ਤਾਂ ਇਹ ਤਾਂ ਇੰਨਾ ਕਿੰਨਾ ਕੁ ਵਜੇ ਨਾ ਜੀ।
ਇਹ ਵੀ ਹੁਣ ਐ ਕਹਿੰਦਾ ਵੀ ਚੂਹਿਆਂ ਦੀ ਖੱਡਾਂ ਤੇ ਹੁਣ ਤਾਂ ਉਹ ਵੀ ਨਹੀਂ ਦੀਆਂ, ਹੁਣ ਤਾਂ ਬਾਅਦ ਦੀਆਂ ਦੀਆਂ।
ਹਾਂ, ਤਾਂ ਬਾਅਦ ਚ ਹੀ।
ਜ਼ਿਆਦਾ ਪੋਲਾ ਆ ਟਰੈਕਟਰ ਫੇਰ ਦੇਣਾ ਮੈਂ ਦੋ ਤਿੰਨ ਵਾਰੀ ਇੱਕ ਨਹੀਂ ਰੂਟਾਵੇਟਰ ਉੱਪਰ ਜਾ ਕੇ ਥੋੜਾ ਵਜਣਾ ਕਿਤੇ ਰੂਟਾਵੇਟਰ ਸਣੇ
ਆਹੋ।
ਹੂੰ ਹੂੰ ਹੂੰ
25 28 ਕੁਇੰਟਲ ਦਾ ਹੋਇਆ ਵਾ, ਐਨ ਫੇਰ ਦੇਣਾ ਪਹੀ ਪਰ
ਨਾ ਉਹ ਫਿਰ ਸੋਗਾ ਵੀ ਬਹੁਤ ਮਾਰ ਦੂਗਾ
ਬਾਅਦ ਚ ਸੁਹਾਗਾ ਵੀ ਮਾਰ ਦੇਣਾ, ਐਨ ਬਣਾ ਦੇਣਾ।
ਉਹ ਜਿਹਦੇ ਚਟਾ ਦੇ।
ਹੁਣ ਚਲੀਏ ਬਾਈਏ ਫਿਰ ਲਿਆ ਛੱਟਾ ਦਿਉਰੇ ਨੂੰ ਰੇੜੀ
ਲੱਗੋ ਜੀ। ਠੀਕ ਆ ਜੀ,
ਲਿਆਉਂਗਾ।
ਲਿਆਵਾਂਗੇ ਧੱਕਾ ਲਾ ਕੇ।
ਦੋ ਜਣੇ ਨਾਲ ਤਾਂ ਆ ਜਾਣਾ।
ਇਹ ਕਣਕ ਵਾਲੇ ਨੇ ਤਾਂ ਬਾਤਾ ਉੱਪਰੋਂ ਦੁਬਾਰਾ ਫੇਰ ਫੇਰ ਤਾਂ ਰੂਟਾਵੀਟਰ ਇਹਦੇ ਚ ਹੁਣ ਪਹੀ ਤੇ ਲੱਗੇ ਵੇ ਆ, ਐਨ ਬਣ ਗਈ ਹੁਣ।
ਸੁਹਾਗਾ ਮਾਰ ਦੇਣਾ ਇਹਦੇ ਪਰ,
ਹਾਂਜੀ, ਐਨ ਬਣ ਗਈ ਊਂ ਵੀ।
ਗੰਨਾ ਚੜੂ ਅੱਗੇ ਚੜਦਾ ਯਾਰ।
ਉਹ ਤਾਂ ਹੈ ਜੀ।
ਆਹ ਨਵੇਂ ਟਰਾਲੇ ਨੂੰ ਫਸ ਜਾਂਦਾ, ਗੰਨਾ ਗਿਰਿਆ ਬੰਦਾ ਨਹੀਂ, ਮਾੜਾ ਮੋਟਾ ਬਾਹ ਵੀ ਦੇਣਾ ਤਾਂ।
ਹਾਂਜੀ
ਜੇ ਗੰਨਾ ਨਾ ਗਿਰਿਆ ਹੁੰਦਾ, ਸਾਰਾ ਗੰਨਾ ਜਿਹੜਾ ਗਿਰਿਆ ਵਾ ਵੱਢਿਆ ਉਹਨਾਂ ਨੇ, ਨਹੀਂ ਬਾਹ ਵੀ ਦੇਣਾ ਤਾਂ।
ਹਾਂਜੀ
ਕਿਉਂਕਿ ਪਹਿਲਾਂ ਬਾਪਾ ਲੈ ਕੇ ਆਏ ਜਿਹੜਾ ਕਣਕ ਬੀਜੀ ਦੀ ਆਹ ਜਾਂ ਇਹਨੂੰ ਲੰਘ ਜਾ ਆਪਣਾ ਇਹਨੂੰ ਨਿਕਲਿਆ, ਇੰਨੇ ਚ ਪਹੀ ਬਣ ਜਾਂਦੀ ਆ।
ਹਾਂਜੀ, ਉਹ ਤਾਂ ਹੈ ਹੀ।
ਜਾਂ ਪੰਗਾ ਬੀਜਿਆ, ਪੰਗਾ ਹੋ ਗਿਆ ਸਾਰੇ ਚ ਗੰਨਾ ਦਾ, ਆਹ ਇੱਧਰ ਨੂੰ ਦਾ ਅੱਧਾ ਤਾਂ ਆਹ ਇਹਨੂੰ ਦਾ,
ਇਹ ਇੱਧਰਲਾ ਇੱਧਰ ਨੂੰ ਗਿਰਿਆ ਹੋਇਆ ਤਾਂ।
ਤਾਂ ਹੀ ਚਕਾਇਆ। ਹੁਣ ਚੱਲ ਉਧਰ ਵੀ ਰਸਤਾ ਬਣ ਗਿਆ।
ਹਾਂਜੀ,
ਹੁਣ ਆਏ ਆ ਬਈ, ਜਿੱਕਣਾ ਮਰਜ਼ੀ ਆਪਣਾ ਲੰਘਾਈ ਚੱਲ।
ਉਹ ਤਾਂ ਹੈ ਹੀ ਜੀ।
ਚੱਲੀਏ ਫਿਰ,
ਚਲੋ, ਇਹਦੇ ਬਾਅਦ ਹੁਣ ਇਹਦੇ ਤੇ ਫੇਰ ਕੇ ਆਉਂਗੇ।
ਸੁਹਾਗਾ ਲੈ ਕੇ ਆਉਂਦਾ।
ਠੀਕ ਹੈ ਜੀ,
ਉਹ ਪਾਈਪ ਕੱਢ ਤੇ ਸੱਪੇ ਲੱਗਦਾ। ਉਹ ਇਹ ਕਹਿਣਾ ਸੱਪ ਹੁੰਦਾ।
ਚਲੋ। ਹੋਰ ਜੀ, ਅੱਜ ਮੈਨੂੰ ਬਥੇਰੀਆਂ ਕੰਜਾਂ ਮਿਲੀਆਂ ਉੱਥੇ।
ਲੈ ਤੈਨੂੰ ਸੱਪੇ ਮਿਲਦੇ ਰਹਿੰਦੇ, ਭੋਲੂ ਨਾਲ ਦਾ ਹੀ ਆ ਤੂੰ ਵੀ।
ਸੱਪ ਨਹੀਂ ਹੈ, ਕੰਜਾਂ ਦੀਆਂ ਤਿੰਨ ਚਾਰ ਸੱਪਾਂ ਦੀਆਂ।
ਚੱਲ ਉਹ ਕੱਢ ਦੇ ਪਾਈਪ ਬਾਹਰ ਚੱਲ।
ਠੀਕ ਹੈ ਜੀ। ਲਓ ਜੀ।
ਪਹੀ ਬਣਾਤੀ ਐਨ ਹੁਣ ਫੁੱਲ ਵਰਗੀ, ਪਤਾ ਵੀ ਨਹੀਂ ਲੱਗਦਾ ਵੀ ਕੋਈ ਟੋਆ ਹੈਗਾ ਤਾਂ। ਬਾਕੀ ਐਨ ਵਧੀਆ ਬਣਾਤੀ। ਹੁਣ ਬਾਰੀ ਐ ਇੱਧਰ ਨੂੰ ਵੀ ਬਣਾਤੀ ਐਨ, ਕਿਉਂਕਿ ਅਗਲੀ ਪਰਚੀ ਉਹ ਉੱਥੇ ਤੇ ਲੱਦਣੀ ਆ, ਨਾਲੇ ਉੱਧਰ ਤੇ ਫਿਰ ਉਹ ਪਪੂਲਰ ਨਿਕਲਣੇ ਆ, ਇਹਦੇ ਕਰਕੇ ਐਨ ਲੀਹ ਬਣਾਤੀ ਇੱਧਰ ਨੂੰ ਵਧੀਆ। ਵੀ ਉਦੋਂ ਤੱਕ ਐਨ ਸੁੱਕ ਜੂਗੀ 10 ਦਿਨ ਤੱਕ, ਜਿੱਦਣ ਤੱਕ ਪਰਚੀ ਆਉਣੀ। ਗਿੱਲਾ ਏ ਖੇਤ, ਆਹਾ ਪਾਣੀ ਪੂਣੀ ਲੱਗਿਆ ਪਤਾ ਪੈਣਾ। ਹੁਣ ਅਗਲੀ ਵਾਰੀ ਐਨ ਕੱਲਾ ਚੜਾ ਕੇ ਦੇਖਣਾ, ਚੜੂੰਗਾ ਵੀ ਕੱਲਾ, ਕਿਉਂਕਿ ਬਿਲਗਾ ਹੁੱਕ ਨੂੰ ਤਾਂ ਚੜਦੀ ਅੱਗੇ ਵੀ, ਉੱਚੀ ਹੁੱਕ ਨੂੰ ਥੋੜਾ ਉੱਥੇ ਜਾ ਕੇ ਖੜ ਜਾਂਦਾ ਤਾਂ ਸਿਰੇ, ਪਰ ਇਹ ਹੁੱਕ ਨੂੰ ਕੋਈ ਚੱਕਰ ਨਹੀਂ। ਉਦੋਂ ਤਾਂ ਚੂਹਿਆਂ ਨੇ ਪੰਗਾ ਪਾਤਾ ਤਾਂ ਐਨ ਬਣਾਤੀ ਹੁਣ ਵਧੀਆ। ਪਹਿਲਾਂ ਸੁਹਾਗਾ ਮਾਰਤਾ ਤੀਰਾ ਚੌਰਾ, ਫੇਰ ਖਾਲੀ ਟਰੈਕਟਰ ਫੇਰਤਾ, ਹੁਣ ਇੱਕ ਵਾਰੀ ਫੇਰ ਸੁਹਾਗਾ ਮਾਰ ਦੇਣਾ। ਇੱਧਰ ਕਣਕ ਵੀ ਬੀਜਤੀ, ਸਾਰਾ ਕੰਮ ਨਿਬੇੜ ਕੇ ਐਨ ਵਧੀਆ ਬਣਾਤਾ। ਹੁਣ 2 ਵਜੇ ਨੂੰ ਵਿਹਲੇ ਹੋ ਗਏ, ਹੁਣ ਵੋਟ ਪਾ ਕੇ ਆਉਂਦੇ ਆ, ਜਾ ਕੇ ਦੇਖਦੇ ਆ। ਪਾਇਆ ਇਹ ਵੋਟ, ਟਾਈਮ ਹੋ ਗਿਆ 2:30 ਵੱਜ ਗਏ। ਖੜਾ ਵੀ ਆਪਣੇ ਬੰਦੇ ਆ, ਜੇ ਨਾ ਗਏ ਫਿਰ ਔਖਾ। ਇਹਦੇ ਕਰਕੇ ਮੈਂ ਕਿਹਾ ਵੀ ਹੁਣ ਚਲੋ ਉਧਰ ਚੱਲਦੇ ਵੋਟ ਪਾਉਣ। ਬਾਪੂ ਦਾ ਕੱਦਾ ਪਾਇਆ ਸਭ ਤੋਂ ਪਹਿਲਾਂ ਸਵੇਰੇ। ਮੈਂ ਤੇਰਾ ਕੰਮ ਲੋਟਾ ਬਾਪੂ, ਕਹਿੰਦਾ ਪਹਿਲਾਂ ਵੋਟ ਦਾ ਹੀ ਕੰਮ ਨਿਬੇੜ ਕੇ ਆਈਏ। ਮੈਂ ਚੱਲ ਚਲੋ ਬਾਕੀ ਦੇਖੋ, ਐਂ ਬਣਾਤੀ ਵਧੀਆ। ਹੁਣ ਅਗਲੀ ਵਾਰੀ ਲੱਗ ਜੂ ਪਤਾ ਵੀ ਚੜਦਾ ਕਿ ਨਹੀਂ ਚੜਦਾ, ਪਰ ਮੇਰੇ ਹਿਸਾਬ ਗੱਲ ਵੀ ਐਨ ਕੱਲਾ ਆਰਾਮਦਾਰੀ ਕਾ ਚੜੂੰਗਾ, ਕਿਉਂਕਿ ਟਰੈਕਟਰ ਖੜਾ ਨਹੀਂ ਹੁੰਦਾ, ਬਿਲਗਾ ਹੁੱਕ ਨੂੰ ਜ਼ੋਰ ਮਾਰਦਾ, ਐਨ ਚੱਲੂ। ਉਦੋਂ ਤਾਂ ਚਲੋ ਹੁਣ ਕਈ ਵੀਰ ਕਮੈਂਟ ਵੀ ਕਰਦੇ ਤੇ ਗਾਲਾਂ ਵੀ ਕੱਢਦੇ ਤੇ ਵੀ ਕਿਆ 100 ਕੁਆਂਟਲ ਨੂੰ, ਪਰ ਆਪਣੇ ਆਪਣੇ ਹਿਸਾਬ ਗੱਲ ਆ ਵੀਰ, ਜਿੱਦਾਂ ਲੋਟ ਲੱਗਦਾ। ਉਹ ਕਈ ਵੀਰ ਕਹਿੰਦੇ ਤੇ ਵੀ ਤੁਹਾਡੇ ਗੰਨਾ ਨਹੀਂ ਉਰੇ ਲੈਂਦੇ ਵੱਧ, ਗੰਨਾ ਲੈਂਦੇ ਆ ਵੀਰ ਉਰੇ। ਉਰੇ 200 ਵਾਲਾ ਬੌਂਡ ਹੁੰਦਾ ਇੱਕ, ਇੱਕ 150 ਵਾਲਾ, ਇੱਕ 100 ਵਾਲਾ, ਇੱਕ 60 ਕੁਆਂਟਲ ਵਾਲਾ ਵੀ ਬੌਂਡ ਹੁੰਦਾ, 50 ਵਾਲਾ, ਉਹ ਚ 60 ਕੁਆਂਟਲ ਲੈ ਲੈਂਦੇ ਆ ਉਹ। ਉਹ ਤੁਹਾਨੂੰ ਅਗਲੀ ਵਾਰੀ ਦਿਖਾਊਂਗਾ, ਤੁਸੀਂ ਜਾ ਕੇ ਦੇਖਿਓ, ਜਿੱਦਾਂ ਚਲੋ ਲੋਟ ਲੱਗਦਾ ਜਿਹਨੂੰ। ਕੱਲ ਇੱਕ 755 4x4 ਆਇਆ ਵਾ ਤਾ, ਜਿਹਦੇ ਮਗਰ 50 ਕੁਆਂਟਲ ਗੰਨਾ ਪਾਇਆ ਵਾ ਤਾ, ਕਿਉਂਕਿ ਆਪਾਂ ਆਪਣੀ ਟਾਈਮਿੰਗ ਦੇਖਦੇ ਆ। ਜਿਹਨੇ 50 ਕੁਆਂਟਲ ਵਾਲਾ ਬੌਂਡ ਆ, ਉਹਦੀ ਰੇੜੀ ਅਲੱਗ ਉਤਰਦੀ ਉੱਥੇ, ਉਹਨੂੰ ਰੇੜੀ ਕਹਿ ਦਿੰਦੇ ਆ ਸਾਡੇ ਉੱਥੇ, ਉਹ ਅਲੱਗ ਉਤਰਦਾ, ਉਹਦੇ ਕਰਕੇ ਉਹ ਛੇਤੀ ਵਿਹਲਾ ਹੋ ਜਾਂਦਾ, ਯਾਨੀ ਕਿ 8-10 ਘੰਟੇ, ਕਈ ਵਾਰੀ 2-4 ਘੰਟੇ ਵੀ ਆ। ਅੱਗੇ ਮੈਂ ਉਹੀ ਕਿਰਾਏ ਕਰਦਾ ਤਾ ਰੇੜੀ ਵਾਲਾ ਬੌਂਡ, ਫਿਰ ਹੁਣ ਟਰਾਲੇ ਕਰਕੇ ਚਲੋ 100 ਵਾਲਾ ਕਰਾ ਲਿਆ, ਟਰੈਕਟਰ ਛੋਟਾ ਏ। ਜੇ ਟਰੈਕਟਰ ਬਦਲਿਆ ਫਿਰ ਬਾਈ 200 ਵਾਲਾ ਵੀ ਕਰਾ ਕੇ ਦੇਖ ਲਾਂਗੇ, ਕਿਉਂਕਿ ਆਪਣੇ ਤੁਹਾਡੇ ਸਾਹਮਣੇ ਆ ਰਸਤਾ ਏ, ਇੱਕ ਵਾਰੀ ਉਹਦੇ ਤੇ ਰੋਡ ਉੱਪਰ ਚੜ ਗਿਆ, ਉੱਤੇ ਬਾਅਦ ਕੱਚੀ ਪਹੀ ਤਾਂ ਕੋਈ ਹੈ ਹੀ ਨਹੀਂ। ਆਹ ਇੰਨੀ ਕੁ ਕੱਚੀ ਪਹੀ ਆ ਜਿਹੜੀ ਸਿਰਫ ਅੱਧੇ ਕਿੱਲੇ ਦੀ ਆ। ਆਹ ਚੱਕਰ ਆ। ਬਾਕੀ ਚਲੋ ਕੋਈ ਨਹੀਂ, ਦੇਖਾਂਗੇ, ਜੇ ਟਰੈਕਟਰ ਬਦਲਿਆ ਫਿਰ 200, 250 ਵਾਲਾ ਵੀ ਕਰਾ ਕੇ ਦੇਖ ਲਾਂਗੇ, ਕਿਉਂਕਿ ਆਪਾਂ ਨੂੰ ਕਿਹੜਾ ਹੈਗਾ ਆ, ਸਿਰਫ ਅੱਧੇ ਕਿੱਲੇ ਦੀ ਕੱਚੀ ਪਹੀ ਹੈ, ਇੰਨਾ ਕੁ ਚੜਾਉਣਾ, ਉਹ ਤੇ ਬਾਅਦ ਪੱਕਾ ਰਸਤਾ ਏ। ਬਾਕੀ ਆਏ ਆ ਵੀ ਚਲੋ ਰਿਸਕ ਕਾਹਨੂੰ ਲੈਣਾ, 100 ਪੰਗੇ ਹੋ ਜਾਂਦੇ ਆ, ਕਈ ਵੀਰ ਡਰਦੇ ਨਹੀਂ ਹੈਗੇ, 400-400 ਕੁਆਂਟਲ ਪਾਉਣੇ ਵਾਲੇ ਵੀ ਹੈਗੇ ਆ। ਆਪਾਂ ਤਾਂ 100 ਪਰੇ ਖੁਸ਼ ਆ। ਗਾਹਾਂ ਨੂੰ ਦੇਖਾਂਗੇ ਇਹ ਟਰੈਕਟਰ ਗੱਲ, ਇਸ ਵਾਰ ਵੀ ਦੇਖਾਂਗੇ, ਦੋ ਗੇੜੇ ਹੈਗੇ ਆਪਣੇ ਦੋ ਬੌਂਡਾਂ ਕਰਕੇ, ਉਹਦੇ ਵਿੱਚ ਆਪਾਂ 150-150 ਵਾਲਾ ਲਾਵਾਂਗੇ ਗੇੜਾ। ਫਿਰ ਉਹਦੇ ਵਿੱਚ ਜਿਹੜਾ ਪਿਛਲੀ ਵਾਰੀ ਹਰਸ਼ਵੀਰ ਤੇ ਲਵਾਇਆ ਤਾਂ, ਇੱਕ ਮੈਂ ਆਪੇ ਲੈ ਗਿਆ ਤਾਂ 18.5 ਫੁੱਟੇ ਗੱਲ। ਜਾਤੇ ਬਾਅਦ ਫਿਰ ਮੂਡ ਬਣਿਆ ਵੀ ਜਦ 150 ਲੈ ਗਿਆ ਮੈਂ ਨਾਰਮਲ, ਤਾਂ ਵੀ ਫਿਰ ਮੈਂ ਕਿਹਾ ਵੀ ਐਤਕੀ ਵੀ ਆਪਣੇ ਵਾਲੇ ਗਲੇ ਗੇੜੇ ਲਾ ਕੇ ਦੇਖਣੇ ਦੋ, ਵੀ 150-150 ਵਾਲੇ ਲੈ ਕੇ ਜਾਵਾਂਗੇ ਬਾਅਦ ਵਿੱਚ, ਜਦ ਲਾਸਟ ਪਰਚੀਆਂ ਆਉਣੀਆਂ ਉਹ ਬੌਂਡ ਦੀਆਂ, ਯਾਨੀ ਕਿ ਹਲੇ ਫਰਵਰੀ ਮਾਰਚ ਵਿੱਚ ਆਉਂਗੀਆਂ ਤਕਰੀਬਨ। ਚਲੋ ਚੱਲੀਏ ਹੁਣ ਘਰ ਨੂੰ, ਚਾਹ ਪਾਣੀ ਪੀਏ, ਫਿਰ ਜਾ ਕੇ ਵੋਟ ਪਾ ਕੇ ਆਉਂਦੇ ਆ ਜੀ। ਰਸਤਾ ਦੱਸੋ ਵੀ ਵਧੀਆ ਬਣ ਗਿਆ ਐਨ ਕਿ ਨਹੀਂ? ਇੱਕ ਨੰਬਰ ਐਨ ਹੋ ਗਿਆ। ਭਲਵਾਨ ਮਸਾਂ ਰੈਡੀ ਕਰਿਆ, ਮੈਂ ਕਿਹਾ ਚੱਲ ਹੁਣ 4 ਵੱਜ ਗਏ, ਪਾ ਆਈਏ।
ਨੋਟਾਂ ਵਾਲਾ ਹੈ। ਹਾਂ, ਮੈਂ ਸ਼ਾਮ ਤੱਕ ਉਡੀਕਦਾ ਤਾ, ਮੈਂ ਇਹ ਦੇਖਦਾ ਹੀ।
ਇਹ ਦੇਖਦਾ ਵੀ ਕੋਈ ਮਿੰਨਤਾਂ ਕਰਨ ਆਊਗਾ, ਹੈਂ। ਚੱਲ ਮੈਂ ਹੀ ਕਰ ਲੀਆਂ।
ਐ ਤਾਂ ਪੁੱਛੇ ਨਹੀਂ ਹੈ।
ਵੋਟਰ ਕਾਰਡ ਚੱਕ ਲਿਆ ਆ?
ਨਹੀਂ, ਆਧਾਰ ਕਾਰਡ ਲਿਆ।
ਆਧਾਰ ਕਾਰਡ ਚੱਕ ਲਿਆ। ਖਾਲੀ ਹੱਥ ਨਹੀਂ।
ਹੈਗਾ ਮੇਰੇ ਕੋਲ।
ਹੈਂ?
ਮੇਰੇ ਨਾਲ ਲੈ ਚਲਾ।
ਆਏ ਕੋਈ ਨਹੀਂ, ਚੱਲਣਾ ਆਪਣਾ ਆਪਣਾ। ਤੂੰ ਪਾਇਆ ਆ? ਦਿਖਾ। ਹਾਂ, ਆਹ ਗੱਲ ਬਣੀ ਨਾ। ਅਸੀਂ ਉਹ ਰਹਿ ਗਏ, ਮੈਂ ਉਹੀ ਕਿਹਾ, ਮੈਂ ਕਣਕ ਕੁਣਕ ਬੀਜਣ ਕਰਕੇ ਲੇਟ ਹੋ ਗਿਆ। ਮੈਂ ਕਿਹਾ ਵੀ ਪਾਇਆ। 3:30 ਹੋ ਗਏ, 4 ਵਜੇ ਐਂਟਰੀ ਬੰਦ ਆ।
ਬੰਦ।
ਉੱਤੇ ਪਹਿਲਾਂ ਐਂਟਰ ਹੋ ਜਾਈਏ, ਕੰਮ ਨਿਬੇੜ ਆਈਏ। ਹੁਣ ਜਿਹੜਾ ਪੱਤੇ ਆ, ਉਹ ਤਾਂ ਡੰਗਰਾਂ ਨੂੰ ਢੁੱਕਣੇ ਆ।
ਉਹ ਤਾਂ ਭਲਵਾਨ ਨੂੰ ਤਿਆਰ ਕਰਿਆ।
ਅਸੀਂ ਤਿਆਰ ਹੋਇਆ ਹੈ।
ਨਾ ਨਾ, ਕਹਿੰਦਾ ਜਾਣਾ ਤਾਂ ਹੈਗਾ। ਇਹ ਅਸੀਂ ਅੱਗੇ ਵੀ ਐਂਡ 'ਚ ਪਾ ਕੇ ਆਉਂਦੇ ਹੁੰਦੇ ਆ।
ਮੈਂ ਵੀ ਐਤਕੀ ਗੋਲੂ ਲੈ ਗਿਆ, ਮੰਨ ਵਾਸਤੇ ਚਲਾ।
ਕਈ ਵਾਰੀ ਪਹਿਲਾਂ ਪਾਏ ਆਉਂਦੇ ਆ, ਫਿਰ ਅੱਜ ਤਾਂ ਮੈਂ ਉਹਦੇ ਕਰਕੇ ਤੁਹਾਨੂੰ ਦੱਸਿਆ ਵੀ ਕਣਕ ਬੀਜਣ ਲੱਗ ਗਿਆ ਤਾਂ।
ਕੋਈ ਨਹੀਂ ਤਾਂ ਹੈਗਾ, ਬੇਲ ਪਿਆ ਤਾ ਜ਼ਿਆਦਾ। ਹੁਣ ਸ਼ਾਇਦ ਹੋਵੇ।
ਉਹ ਫਿਰ ਯਾਰ ਇੰਨੀ ਹੁਣ ਉਹ ਜੇ 10-15 ਜਣੇ ਹੋਊਗਾ ਤੇ ਵੱਧ।
ਬਾ ਹੋਣਗੇ ਸਾਡੇ ਜਾਂਦੇ ਕੋਈ ਨਹੀਂ ਦਾ, ਸਿੱਧੇ ਹੀ ਗਏ ਅਸੀਂ।
ਅਲੱਗ-ਅਲੱਗ ਪਿੰਡ ਦੀ ਪੈਂਦੀ ਆ।
ਮਾਲਾਂ ਦੀ ਇੱਧਰ ਖੱਬੇ ਹੱਥ ਹੈ, ਦੂਸਰੇ ਸੱਜੇ ਹੱਥ।
ਚੱਲ ਦੇਖਦੇ ਆ ਜਾ ਕੇ।
ਅਲੱਗ-ਅਲੱਗ ਕਮਰਾ।
ਆਹੋ, ਆ ਜਾਵੇ ਭਲਵਾਨ, ਫਿਰ ਚੱਲਦੇ ਆ। ਲੈ ਵੀ ਭਲਵਾਨ ਹੈ।
ਮੈਂ ਸਿਆੜ ਦੂਏ ਪਾਸੇ ਨੂੰ ਚਾਹੀਦੇ।
ਕਿਆ ਕਹਿੰਦਾ, ਗੰਨੇ ਦਾ ਸਿਆੜ ਘੱਟ ਨਿਕਲਿਆ ਵਾ।
ਆ ਦੇ ਇਧਰਲੀ ਸਾਈਡ ਤੋਂ ਬੈੱਡ ਦਾ ਫਰਕ ਆਹ ਸਾਈਡ ਐ ਨਿਕਲਿਆ ਵਾ।
ਧੁੱਪਾਂ ਬੈੱਡ ਦੀ ਧੁੱਪਾਂ ਯਾਰ, ਉਹ ਘੱਟ ਨਿਕਲਦਾ। ਆਹਾ ਉਹ ਪਰਲੇ ਗੰਨੇ 'ਚ ਹੀ ਦੇਖੀ ਜਾ ਕੇ, ਉਹਦੀ ਸਾਰੇ ਨੂੰ ਧੁੱਪਾਂ ਚਾਹੇ 10 ਮਿੰਟ ਆਵੇ, ਜਿਹੜੀ ਸਿੱਧੀ ਧੁੱਪ ਆਉਣੀ ਆ ਨਾ ਸਾਰੀ ਦਿਹਾੜੀ ਵਿੱਚ ਚਾਹੇ 10, ਉਹਦਾ ਬਹੁਤ ਫਰਕ ਆ।
ਉਹ ਤੇ ਸਿੱਧੀ ਧੁੱਪ ਪੈਂਦੀ। ਉਹਦਾ ਬਹੁਤ ਫਰਕ ਆ। ਚਾਹੇ ਕਣਕ ਦੇ ਵੀ ਸਿਆੜ ਆ, ਕਣਕਾਂ 'ਚ ਵੀ ਛਾਵਾਂ ਰਹਿੰਦੀ ਆ।
ਗੰਨੇ ਨੂੰ ਵੀ ਇਹੀ ਚੱਕਰ ਆ, ਗੰਨੇ ਦੇ ਸਿਆੜ ਵੀ ਆ ਲੋਟ ਚਾਹੀਦੇ।
ਹਾਂ, ਆ ਤੇ ਕਿੱਥੇ ਜੰਮਿਆ ਵਾ।
ਖੜਾ ਰਹਿਣ ਦੇ। ਹੁਣ ਇਹਨੂੰ ਪਾਣੀ ਲਾਈਏ ਕੱਲ ਨੂੰ,
ਹਾਂ, ਉਹ ਵੀ ਇਹ ਚ ਸਮਾਨ ਪੈਣੇ ਵਾਲਾ ਹੁਣ ਤਾਂ।
ਪਾ ਦਈਏ ਸਮਾਨ ਫਿਰ ਐਨ ਗੱਡ ਕੇ ਡਾਇਆ ਡੂਆ
ਤਾਂ ਹੀ ਹਰਾ ਜਿਹਾ ਹੋਣਾ ਇਹਨੇ ਹੋਰ।
ਡਾਇਆ ਸੁਪਰ ਸੱਟ ਦੇਣਾ ਇੱਕ ਥੈਲਾ, ਸੁਪਰ ਦਾ ਥੈਲਾ ਸੱਟ ਦੇਣਾ ਇੱਕ ਵਿੱਘੇ ਦਾ ਇੱਕ ਪਿਆ ਇਹ ਘਰਾਂ।
ਹਾਂ, ਨਾਲੇ ਉਹਦਾ ਕਿਹੜੇ ਵਿਗਾੜ ਆ ਕੋਈ।
ਡਾਇਆ ਨਹੀਂ ਪਾਉਣਾ ਨਾ ਯੂਰੀਆ ਪਾਉਣਾ ਇੰਨਾ।
ਨਾਲ ਡਾਇਆ ਯੂਰੀਆ ਆਪਾਂ ਨੇ ਪਾਇਆ ਵੀ ਪਹਿਲਾਂ, ਡਾਇਆ ਤਾਂ ਪਾਤਾ ਉਹਨੂੰ ਤਾਂ।
ਡਾਇਆ ਹਾਂ ਪਾਇਆ ਤਾਂ ਜਦ ਬੀਜਿਆ, ਪਰ ਗੰਨਾ
ਆਹ ਸੂਟ ਸਾਰੇ ਤਾਂ
ਦੂਏ ਨਾਲੋਂ ਘੱਟ ਜੰਮਿਆ,
ਆਹ ਦੇਖ, ਆਹ ਸਿਆੜ ਕਿੱਕਣਾ ਨਿਕਲਿਆ ਪਰਲੇ ਨਾਲ।
ਦੂਏ ਗੰਨੇ ਨਾਲੋਂ ਜਿਹੜਾ ਮਤਲਬ ਪਿਛਲੇ ਸਾਲ ਬੀਜਿਆ ਤਾਂ।
ਹਾਂ
ਉਰੇ ਆ ਕੇ ਖੜ ਕੇ ਦੇਖ ਮਿੱਠੂ, ਉਰੇ ਆ ਕੇ ਤੈਨੂੰ ਦੇਖਣਾ। ਆਹ ਸਿਆੜ ਦੇਖ,
ਹਾਂ, ਦੇਖ ਸਾਰਾ ਨਿਕਲਿਆ ਵਾ, ਬਹੁਤ ਘੱਟ ਕਿਤੇ ਹੀ ਦਿਖਦਾ ਡੱਕਾ।
ਇੱਧਰਲੀ ਸਾਈਡ ਵਾਲੇ ਸਿਆੜ ਦੇਖ, ਦੇਖ ਲਾ ਸਾਰੀ ਸਾਈਡ ਇੱਕਣਾ, ਇੱਧਰਲਾ ਵੀ ਆਹ ਐਨ ਪ੍ਰੋਪਰ ਜੰਮਿਆ ਪਿਆ।
ਉਹਦੀ ਐਤਕੀ ਠੰਡ ਜ਼ਿਆਦਾ ਹੋ ਗਈ ਛੇਤੀ। ਪਿਛਲੀ ਵਾਰ ਇੰਨੀ ਠੰਡ ਨਹੀਂ ਸੀ, ਗੰਨੇ ਨੂੰ ਟਾਈਮ ਮਿਲ ਗਿਆ ਜੰਮਣ ਨੂੰ।
ਪਿਛਲੀ ਵਾਰੀ ਹਾਂ ਗਰਮੀ ਜ਼ਿਆਦਾ ਸੀ।
ਇਹ ਚੀਜ਼ ਦਾ ਬਹੁਤ ਫਰਕ ਹੈ। ਐਤਕੀ ਹੁਣ ਰਾਤ ਨੂੰ ਠੰਡ ਨਹੀਂ, ਨਹੀਂ ਗਰਮੀ ਨਹੀਂ ਹੈ ਰਾਤ ਨੂੰ। ਰਾਤ ਨੂੰ ਠੰਡ ਪੂਰੀ ਹੋ ਜਾਂਦੀ ਹੈ, ਅੱਜ ਦਿਨ ਚ ਪੂਰੀ ਗਰਮੀ।
ਇਹ ਮਸਰੀ ਹੁਣ ਤਾਂ ਛਾਲਾਂ ਮਾਰਦੀ ਆ ਮਸਰੀ। ਇਹ ਗੰਨਾ ਉਹਦੇ ਨਾਲ ਦੇਖ ਲੈ ਕਿੰਨਾ ਜ਼ਿਆਦਾ ਜੰਮਿਆ ਵਾ।
ਇਹ ਸਾਈਡ ਦੇਖ ਮੈਂ ਹੈ ਵੀ 92 95 ਮੈਂ ਕਹਿੰਦਾ ਸਾਰਾ ਹੀ ਆ।
ਇਹਦੇ ਸਿਆੜ ਇੱਧਰ ਨੂੰ ਉਹੀ 18 ਹੀ ਆ। ਇਹਦੇ ਸਿਆੜ ਉਲਟਾ ਨਾ, ਦੇਖ ਲੈ ਕਿੰਨਾ ਜ਼ੋਰ ਹੁੰਦਾ ਗੰਨੇ ਚ, ਉਹ ਡੱਕਾ ਦੇਖ ਆਹ ਲੈ।
ਪੱਟ ਕੇ ਸੜਤਾ ਦੇਖ ਲੈ।
ਦੇਖ ਲੈ ਲੈ ਇੰਨਾ ਵਜਨ ਚੱਕਦੇ ਆ।
ਕੁਝ ਗੰਨੇ ਦੇ ਜੇ ਆਪਾਂ ਕਹਿੰਦੇ ਤਾਂ ਹੈਗੇ ਆ, ਜਮਾਉ ਨੂੰ ਰੋਕਦਾ ਤਾਂ ਹੈ ਸਾਲਾ ਜਿਹੜਾ ਬੜਾ ਉੱਪਰ ਤੇ ਪੋਲਾ ਹੋਵੇ ਫਿਰ ਵੀ ਨਿਕਲਿਆ ਆਉਂਦਾ ਗੰਨਾ।
ਆਹੋ ਉਹ ਤਾਂ ਫਰਕ ਤਾਂ ਹੈਗਾ ਹੀ ਯਾਰ।
ਇਹ ਤਾਂ ਚੱਲ ਤੇਰੀ ਮੜੀ ਮੜੀ ਮਿੱਟੀ ਪਾਈ ਵੀ ਆ।
ਦੇਖ ਤਾਂ ਮਸਰੀ ਠੀਕ ਆ।
ਇਸ ਧਰਤੀ ਦਾ ਬਹੁਤ ਫਰਕ ਆ।
ਉਹ
ਮਸਰੀ ਜੰਮਣੀ ਪੂਰੀ ਸੰਘਣੀ ਲੱਗਦੀ ਮੈਨੂੰ ਤਾਂ ਥੋੜੀ।
ਇੱਧਰ ਸਿੱਧੀ ਆ ਸ਼ੁਰੂ ਸ਼ੁਰੂ ਚ।
ਆ ਦੇ ਹਾਂ, ਕੱਲਾ ਕੱਲਾ ਦਾਣਾ।
ਇਹਦੀ ਗੜਾਈ ਹੋਣੀ ਆ ਇੱਕ।
ਗੜਾਈ ਤਾਂ ਹੋਣੀ ਆ, ਪਰ ਇਹਨੂੰ ਪਾਣੀ ਦੀ ਲੋੜ ਨਹੀਂ ਹੁੰਦੀ ਕਹਿੰਦੇ ਮਸਰੀ ਨੂੰ।
ਇਹਨੂੰ ਛੋਲਿਆਂ ਨਾਲੋਂ ਵੱਧ ਪਾਣੀ ਮੰਗ ਲੈਂਦੀ ਹੈ। ਮਤਲਬ ਇਹ ਜੇ ਛੋਲਾ ਜ਼ੀਰੋ ਪਾਣੀ ਮੰਗਦਾ ਏ ਤਾਂ ਇੱਕ ਜਾਂ ਦੋ ਪਾਣੀ ਝੱਲ ਜਾਂਦੀ ਆ ਇਹ।
ਆ ਇੱਕ ਦੋ ਤਾਂ ਚੱਲ ਜਾਂਦੀ ਆ, ਪਰ ਹੈ ਤਾਂ ਉੱਚੀ ਹੋਇਆ, ਥੋੜਾ ਥੋੜਾ ਲਾ ਦੀ ਗੰਨੇ ਨੂੰ।
ਗੰਨੇ ਨੂੰ ਪਤਲਾ ਪਤਲਾ ਪਾਣੀ ਲਾਉਣ ਦੀ ਕੋਸ਼ਿਸ਼ ਕਰਨੀ ਵੀ ਜਿਹੜਾ ਉੱਪਰ ਚੜੇ ਨਾ।
ਹਾਂ, ਉੱਪਰ ਨਾ ਚੜੇ।
ਜਿੱਦਣ ਗੰਨਾ ਜੰਮਿਆ ਆ, ਇਹਦੀ ਗੜਾਈ ਕਰਾ ਕੇ ਵਿੱਚ ਨੂੰ ਮਿੱਟੀ ਗੇਰ ਦੇਣੀ ਇਹ ਬੈਡਾਂ ਦੀ। ਨਾਲੇ ਗੜਾਈ ਹਾਂ, ਨਾਲੇ ਗੜਾਈ ਹੋ ਜਾਣੀ, ਨਾਲੇ ਮਿੱਟੀ ਗਿਰ ਜਾਣੀ।
ਆ ਬਾਅਦ ਚ ਚੜਾ ਦੇਵੇ। ਐਂ ਲੋਕ ਸਰੋਂ ਵੀ ਲਾਉਂਦੇ ਆ, ਉੱਪਰ ਮਿੱਟੀ ਸਿੱਟ ਦਿੰਦੇ ਆ।
ਬਹੁਤ ਕੁਝ ਲਾਉਂਦੇ ਬਾਈ। ਚੱਲ ਦੇਖਦੇ ਆ, ਤਜਰਬੇ ਆ, ਕਹਿੰਦਾ ਬੜੇ ਤਜਰਬੇਕਾਰ। ਲੋਟ ਆ ਗਿਆ ਤਾਂ ਠੀਕ ਹੈ। ਇੱਧਰ ਜਵੀ ਆ ਗਈ ਗਾਹਾਂ, ਇਹ ਵੀ ਦੇਖਦੇ ਆ ਲਾਉਂਦੀ ਕਿ ਨਹੀਂ ਲੋਟ ਰੇਟ ਰੂਟ।
ਦੇਖ ਜਵੀ ਨਾ ਪੀਲੀ ਹੋਈ, ਨਾ ਇਹਨੂੰ ਸਾਲੀ ਸੁੰਡੀ ਪਈ ਹੈ।
ਜਵੀ ਨੂੰ।
ਜਵੀ ਇੱਕ ਨੰਬਰ ਖੜੀ ਹੈ।
ਇਹਨੂੰ ਕੋਈ ਸੁੰਡੀ ਨਹੀਂ ਹੈ।
ਇਹਨੂੰ ਕੋਈ ਬਿਮਾਰੀ ਨਹੀਂ ਸਾਲੀ। ਜਿਹੜੀ ਚੀਜ਼ ਕਣਕ ਕੁਣਕ ਨੂੰ ਪੂਰੀਆਂ ਬਿਮਾਰੀਆਂ, ਧਾਨ ਲਾ ਲਾ ਉਹਨੂੰ ਪੂਰੀ ਬਿਮਾਰੀ ਆ।
ਐ ਕਾਲੀ ਪਈ ਆ। ਚੱਲ ਕੋਈ ਨਹੀਂ,
ਚੱਲ ਉੱਧਰ ਦੇਖਦੇ ਆ।
ਚੱਲ ਚਲੀ ਉਧਰ। ਪਟਿਆਲੇ ਭੋਲੂ ਬਾਈ ਨੂੰ ਵੀ ਦਿਖਾਤੀ ਸੁੰਡੀ, ਹੁਣ ਮੰਨ ਗਿਆ। ਇਹ ਮੰਨਦਾ ਨਹੀਂ ਹੈਗਾ ਜੱਦਾ, ਦੇਖ ਲੈ, ਕਹਿੰਦਾ ਤੁਸੀਂ ਝੂਠ ਬੋਲਦੇ ਆ।
ਮੈਂ ਕਹਿੰਦਾ ਸਾਲੀ ਸੁਪਰ ਸੀਡਰ ਕਰਕੇ ਨਾ ਪੈਂਦੀ ਹੋਵੇ।
ਇਹੀ ਤਾਂ ਅਸੀਂ ਗੱਲ ਕਰਦੇ ਤੇ ਜਿਹੜੀ ਲਾਈਨਾਂ 'ਚ ਆ ਉਹਦਾ ਫਰਕ ਆ।
ਲਾਈਨਾਂ ਵਿੱਚ ਜਿਹੜੀ ਬੀਜੀ ਹੋਈ ਆ। ਹਾਂ
ਸੁਪਰ ਸੀਡਰ ਕਹਿ ਲਾ, ਚਾਹੇ ਪਰਾਲੀ ਕਹਿ ਲਾ, ਚਾਹੇ ਕੁਝ ਵੀ ਕਹਿ ਲਾ, ਇਹਦੇ 'ਚ ਕਾਰਨ ਆ ਹੈ। ਆਹ ਤੇਰੀਆਂ ਦੋ ਲਾਈਨਾਂ ਆਹ ਏ, ਉਹ ਦੋ ਓਏ ਆ, ਉਹਦੇ 'ਚ ਕਾਫੀ ਆ, ਹੋਰ ਪਾਸੇ ਘੱਟ ਆ।
ਹਾਂ, ਐ ਲੱਭਦੀ ਵੀ ਨਹੀਂ ਜੇ ਤੂੰ ਕਹੇ।
ਆਏਂ ਨਹੀਂ ਲੱਭਦੀ, ਪਰ ਪਹਿਲਾਂ ਸੀ ਚਾਰ ਬੂਟੇ ਪੱਟੇ, ਚਾਰਾਂ 'ਚ ਮਿਲੀ ਆ।
ਹਾਂ,
ਆ ਹੁਣ ਤੇਰੇ ਵਾਸਤੇ ਦੋ ਬੂਟੇ ਸਾਨੂੰ ਕੁਰਬਾਨ ਕਰਨੇ ਪਏ
ਕਰ ਦਿੰਦਾ ਲਿਆ ਦੇ,
ਵੀ ਸਾਡੇ ਗਲ ਪੈ ਗਏ। ਭੋਲੂ ਨੇ ਕਹਿਣਾ ਤਾਂ ਲੱਭੀ ਵੀ ਨਹੀਂ ਹੈਗੀ ਕੋਈ।
ਕਰ ਦਿੰਦਾ।
ਹੋਰ ਲੱਭ ਕੇ ਛੱਡੂਗਾ
ਅਸਲ ਵੀ ਰੀਜੈਂਟ ਸਿੱਟਣੇ ਦੋਨਾਂ ਨਹੀਂ ਤਾਂ ਪਹਿਲਾਂ ਸਿੱਟ ਹੋਣੀ ਤੇ ਬੀਜ ਤਾਂ ਸੁੱਕ ਗਿਆ ਹੁਣ,
ਹੈ। ਉਹ ਤਾਂ ਪਾਣੀ ਤੇ ਪੈਣ ਵਾਲੇ ਕੰਮ ਆ। ਫੇਰ ਲੱਭਦਾ ਕੋਈ।
ਡੂੰਗੀ ਚਲੇ ਗਈ ਜੜ ਵੀ ਹੁਣ।
ਜੜ ਕਿਹੜੇ ਪੱਟ ਹੁੰਦੀ, ਪੰਗਾ ਤਾਂ ਹਾਏ ਜੜ ਨਹੀਂ ਨਾ ਪੱਟ ਹੁੰਦੀ, ਜੜ 'ਚ ਬੈਠੀ ਆ।
ਹਾਂ, ਉੱਪਰ ਟੁੱਟ ਜਾਂਦਾ ਸਾਲਾ।
ਉਹ ਤੈਨੂੰ ਦੇਖ ਲੈ ਕਿੰਨੀ ਡੂੰਗੀ ਤੇ ਦਿਖਾਈ ਆ।
ਹੁਣ ਐ ਦੇਖ, ਆਹ ਕਣਕ ਠੀਕ ਆ ਵਿੱਚ ਵਿੱਚ, ਆਹ ਜਿਹੜਾ ਸਿਆੜ ਆ ਇਹ ਸਾਰਾ ਪੀਲਾ ਹੋ ਗਿਆ, ਪਤਾ ਨਹੀਂ ਸਾਲਾ ਕਿਹੜਾ।
ਇਹ ਕਾਰਨ ਕਿਆ ਇਹ? ਹੁਣ ਆ ਦੇ ਸਿਰੇ ਤੱਕ ਪੜਾ ਇਹ।
ਬਾਕੀ ਆ ਆਲ ਦੁਆਲੇ ਹਰਾ ਪਿਆ ਨਾ, ਉਹ ਊਂ ਪਾਣੀ ਕਰਕੇ ਵੀ ਆ ਯਾਰ।
ਪਾਣੀ ਕਰਕੇ ਪੀਲੀ ਹੋ ਜਾਂਦੀ ਕਣਕ।
ਫੇ ਸੁੰਡੀ ਕਾਹਤੇ ਆਉਂਦੀ ਵਿੱਚ?
ਸੁੰਡੀ ਨੂੰ ਵੀ ਮਾੜੇ ਮੋਟੇ ਲਾਈਨਾਂ ਕਰਕੇ ਆ।
ਉਹ ਪਰਲੀਆਂ ਲਾਈਨਾਂ 'ਚ ਦੇਖ ਦੋ 'ਚ,
ਕਿਹੜੀਆਂ?
ਜਿਹੜੀਆਂ ਉਹ ਪਰਾਂ ਵਾਲੀਆਂ ਪਲੀਆਂ, ਆਹ ਪਲੀਆਂ ਦੋ ਆ ਦੇਖ, ਇੱਥੇ ਪੱਕੀ ਹੋਊਗੀ ਬੇਟੂ। ਆਹ ਬੂਟਾ ਦੇਖ, ਹਾਂ ਆਹ।
ਜੜੇ ਟੁੱਟ
ਜੜੇ ਨਹੀਂ ਪੱਟ ਹੁੰਦੀ, ਪੰਗਾ ਇੱਕ ਥੋੜੋ ਆ, ਟੁੱਟ ਜਾਂਦੀ ਆ।
ਉਹਦਾ ਜੀ ਤਾਂ ਨਹੀਂ।
ਜਦ ਪਹਿਲਾਂ ਮੈਂ ਮਿੱਠੂ ਪੱਟਣ ਲੱਗੇ ਸੀਗਾ, ਗੁੱਲੀ ਡੰਡਾ ਪਿਲਾ ਹੋਇਆ, ਮੈਂ ਮਿੱਠੂ ਨੂੰ ਕਿਹਾ ਤੇ ਪੱਟ ਕੇ ਦੇਖ, ਮਿੱਠੂ ਕਹਿੰਦਾ ਜੇ ਅਸੀਂ ਪੱਟ ਕੇ ਦੇਖਿਆ, ਅਸੀਂ ਵਿੱਚ ਸੁੰਡੀ ਦੀ ਨਿਕਲੀ।
ਮੈਂ ਕੱਲ ਵੀ ਦੇਖੀ ਉਧਰ।
ਚੱਲ ਕੋਈ ਨਹੀਂ।
ਮੈਂ ਤਾਂ ਹੀ ਕਿਹਾ ਤਾ, ਤਾਂ ਹੀ ਤੈਨੂੰ ਦੱਸਦਾ ਤਾ। ਐ ਸਾਰੀ ਚ ਨਹੀਂ ਹੈ।
ਸਾਰੀ ਚ ਥੋੜੋ ਆ ਯਾਰ।
ਕਿਤੇ ਕਿਤੇ ਆ।
ਕਿਤੇ ਕਿਤੇ। ਚਲੋ ਦੇਖਦੇ ਆ ਜੀ ਫਿਰ।